ਇਹ ਪੜਦਾ ਵੀ ਸਹੀ ਗੱਲ ਸੀ।
ਦੇਖ ਕਿਵੇਂ ਬੈਠਾ ਵੀਡੀਓ ਬਣਾਉਣ ਨੂੰ। ਤੇ ਬਣਾ ਲਈਆਂ।
ਤੁਸੀਂ ਐਵੇਂ ਕਿਉਂ ਬੈਠੇ?
ਕਿਵੇਂ ਵਿਆਹ ਜਾਣਾ ਹੁੰਦਾ ਡੜੇ ਨਾ ਹੈ ਬੈਠੇ ਤੇ ਸ਼ਰਮਾਇਆ ਪਿਆ, ਮੇਰੇ ਘਰ ਵਾਲਾ ਸ਼ਰਮਾ ਰਿਹਾ ਹੈ। Happy children day Kishu. ਓਏ ਅਨਪੜ੍ਹਾ, thank you ਬੋਲੀਦਾ ਹੁੰਦਾ ਹੈ। ਅਸੀਂ ਚਿਲਡਰਨ ਹੈ। Happy children day Jasmine.
Thank you.
ਹੈ
ਮੇਰੇ ਵੱਲੋਂ ਵੀ ਆਈ ਕੁਛ ਓਏ, ਮੇਰੇ ਵੱਲੋਂ ਵੀ ਆਈ ਕੁਛ ਜਿਹੜਾ ਤੇਰੀ ਮਾਂ ਨੇ ਕਿਹਾ ਨਹੀਂ। ਹੈਪੀ ਕਗੜੇ ਗੁੱਡੀ
ਕਿਸ਼ੂ ਨੂੰ ਤਾਂ ਪਾਰਟੀ ਚਾਹੀਦੀ ਹੈ। ਹੈ ਕਿਸ਼ੂ?
ਤੂੰ ਕਰਾ ਦੇ ਪਾਰਟੀ। ਕਿਉਂ ਚਾਹੀਦੀ ਤੈਨੂੰ? ਸੱਚ ਮੁੱਚ ਐਡਾ ਗਰੀਬ ਆ।
ਅਸੀਂ ਕੋਈ ਪਾਰਟੀ ਨਹੀਂ ਕਰਨੀ ਅੱਜ।
ਅੱਜ ਕਿਹੜਾ ਡੇ ਆ?
ਚਿਲਡਰਨ ਡੇ ਤੈਨੂੰ ਕਹਾ ਹੋਰ ਡੈਡਾ ਨੇ ਗਿਫਟ ਲਿਆ ਕੇ ਦੇਦਾ, ਬਸ ਉਹੀ ਤੇਰੀ ਪਾਰਟੀ ਹੈ।
ਉਹ ਚੱਕ ਕੇ ਲੈ ਗਿਆ ਉਹ ਪਿਆ।
ਕਿਸ ਖੁਸ਼ੀ ਚ ਮੈਂ ਨੀ ਗਾ।
ਹਾਂ, ਨਾ ਤੂੰ ਚਿਲਡਰਨ ਚੌਦਾਂ ਪੰਦਰਾਂ ਸਾਲ ਦੇ ਬੱਚੇ ਥੋੜੀ ਹੁੰਦੇ ਨੇ।
ਹਾਂ ਸੀ
ਐਡਾ ਕੀ ਚੱਲ ਹੁੰਦੇ ਆ।
ਹੁਣ ਤੂੰ ਟੀਨੇਜਰ ਹੋ ਗਈ, ਤੂੰ ਖੁਦ ਹੀ ਬੋਲਦੀ I am a teenager
ਅੱਛਾ।
ਇੱਧਰ ਲੈ ਕੇ ਆ।
girl.
ਹਾਂ, ਨਹੀਂ ਆਓ।
ਹਾਂ।
हाँ हवा हाँ ले।
ਹੈ ਐਲਪੀ
और ये देखिए गाइस, इसका चिल्ड्रन डे का गिफ्ट और ये देखिए पूरा आएगा दिया।
ਪੁ- ਪੁੱਠੀ ਹੈ ਪੁੱਠੀ।
ये देखिए कैट है।
ਵਧੀਆ।
ਪਾ ਕੇ ਦਿਖਾਓ ਜਰਾ।
इसके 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 ਪਾ ਦੇ, ਲਾ ਦੀ ਉੱਪਰ।
ਹਾਂ ਹਾਂ। ਆਈ ਨਹੀਂ ਕਰਨੀ ਨਹੀਂ ਯਾਰ, ਇਹ और ਵੀਡੀਓ ਬੰਦ ਕਰ
ਕਿਆ?
ਹਾਂ, ਵੀਡੀਓ ਬਣ ਉਹ ਟੈਗ ਨਾਲ ਹੀ ਹੈ।
ਕਰ ਦਿਆ ਕਿ ਨਹੀਂ? ਨਹੀਂ ਲੱਗਣਾ।
ਗਿਫਟ ਪਸੰਦ ਆਇਆ ਹੈ? ਔਰ ਅੱਜ ਅੱਜ
ਹਾਂ, ਰਬੜ, ਹਾਂ, ਰਬੜ ਦੀ ਬਣੀ ਹੋਈ ਹੈ।
ਰਬੜ ਹੈ ਇਹ।
ਹਾਂ, ਟੱਚ ਕਰਨ ਦਾ ਪਤਾ ਚੱਲਦਾ।
ਅੱਛਾ, ਟੱਚ ਕਰੇ ਤੇ ਤੇ ਹੈ ਨਾ, ਅੱਜ ਇਹਨਾਂ ਨੂੰ ਛੁੱਟੀ ਹੋ ਗਈ ਹੈ ਨਾ ਚਿਲਡਰਨ ਡੇ ਤੇ।
ਮੈਂ ਤਾਂ ਜਾਣਾ ਸੀਗਾ।
ਜਾਣਾ ਸੀ, ਛੁੱਟੀ ਹੋ ਗਈ। ਔਰ ਜੈ- ਜੈਸਮੀਨ ਕਹਿੰਦੀ ਮੇਰੀ ਵੀਡੀਓ ਨਾ ਬਣਾਓ।
ਸਕੂਲੇ ਵੀ ਕੁਝ ਕਰਾਉਂਦੇ ਆ।
ਜੈਸਮੀਨ ਦੇ ਨਿਕਲੀ ਹੈ ਗਵਾਂਢਣ।
ਨਾ।
ਨਹੀਂ ਨਹੀਂ, ਦਿਖਾਉਂਦੀ ਨਹੀਂ ਮੈਂ ਜੈਸਮੀਨ।
ਨਾ ਕਰੋ।
ਨਹੀਂ ਨਹੀਂ, ਆ ਦੇਖ, ਮੈਂ ਤਾਂ ਆਪਣਾ ਆਹ ਦਿਖਾ ਦਿੰਨੀ ਹੈ। ਜੈਸਮੀਨ ਦੇ ਨਿਕਲੀ ਹੈ ਗਵਾਂਢਣ।
ਸੋਹਣਾ
ਗੁਬਾਰਨੀ, ਗੁਬਾਰਨੀ ਕੀ ਕਹਿੰਦੇ ਨੇ ਐਲਪੀ?
ਹਾਂ।
ਗੁਬਾਰਨੀ ਕਹਿੰਦੇ ਕਿ ਗਵਾਂਢਣ ਕਹਿੰਦੇ ਨੇ?
ਯਾਰ, ਚੁੱਪ ਰਿਹਾ।
ਉਹ ਗੁਬਾਰਨੀ ਕਹਿੰਦੇ ਕਿ ਗਵਾਂਢਣ?
ਹਾਂ।
ਵਾਹ।
ਗੁਬਾਰਨੀ, ਗਵਾਂਢਣ ਵੀ ਕਹਿੰਦੇ ਨੇ ਸ਼ਾਇਦ। ਅੱਖ ਪਕੌੜੇ ਵਾਂਗੂ ਸੁੱਜੀ ਹੋਈ ਹੈ। ਅੱਜ ਪਾਰਟੀ ਪਕੌੜੇ ਦੀ ਹੋਣੀ
ਹਮ।
ਹੈ। ਦਿਖਾਵਾ ਥੋੜਾ ਜਿਹਾ?
ਨਹੀਂ ਮੰਮਾ।
ਅੱਛਾ, ਤੇ ਅੱਜ ਤੈਨੂੰ ਤਾਂ ਪਾਰਟੀ ਮਿਲਣੀ ਨਹੀਂ ਚਾਹੀਦੀ, ਤੂੰ ਕਿਹੜਾ ਟੀ- ਬ- ਬੱਚਾ ਹੈ?
ਦਰਦ ਹੋ ਰਿਹਾ।
ਹਾਂ, ਦਰਦ ਹੁਣ ਦੇਖ, ਦਰਦ ਵੀ ਹੋਣ ਲੱਗ ਗਿਆ। ਦੱਬੀ ਜਾਏਗੀ, ਦਰਦ ਹੀ ਹੋਏਗਾ। ਚਲੋ ਵੀ, ਵੀਡੀਓ ਨਹੀਂ ਬਣਾਉਣ ਦਿੰਦੀ ਮੈਡਮ। ਹੇਮਾ ਮਾਲਿਨੀ ਸਾਡੀ ਤਿਆਰ ਹੋਊਗੀ, ਉਸ ਤੋਂ ਬਾਅਦ ਕੈਮਰੇ 'ਚ ਆਏਗੀ।
ਨਾ ਅੱਜ ਸਾਨੂੰ ਨਾ ਬਾਜ਼ਾਰ ਲੈ ਕੇ ਜਾਓ।
ਕਿਉਂ?
ਅੱਜ ਚਿਲਡਰਨਸ ਡੇ ਆ ਨਾ, ਫਿਰ ਅਸੀਂ ਕੁਝ ਖਾਣਾ ਹਨਾ ਕਿਸ਼ੂ?
ਹੈਲੋ।
ਉਹ ਸਨੈਕ ਲਟ ਚਲਿਏ।
ਉਹ ਸਾ ਤੈਨੂੰ ਪਤਾ ਟਿਊਸ਼ਨ ਦੇ ਸੰਦੀ ਨੇ ਚੀਜ਼ੀ ਦਿੱਤੀ ਸੀਗੀ।
ਆ ਲੈ ਜਾਨੂ,
ਹਾਂ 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 ਹਾਂ।
ਆ ਦੇਖ ਵੀਡੀਓ ਚ ਪਾ।
ਨਹੀਂ, ਆ ਚਿਲ ਆ ਚਿਲਡਰਨਸ ਡੇ ਆ, ਵਾਈਫ ਡੇ ਨਹੀਂ ਹੈਗਾ ਜਿਹੜਾ ਮੰਮਾ ਲਈ ਸੂਟ ਲੈ ਕੇ ਆਏ ਹੋ ਤੁਸੀਂ।
ਇਹ ਮੈਂ ਤੈਨੂੰ ਵੀਡੀਓ 'ਚ ਤਾਂ ਲਿਆ ਰਿਹਾ ਕਿ ਤੂੰ ਇਹ ਇਹ ਕੱਲ ਹੀ ਆ ਬੇਟਾ।
ਓ ਅੱਛਾ, ਫਿਰ ਰਹਿਣੇ।
ਇਹ ਮੈਂ ਤਾਂ ਵੀਡੀਓ 'ਚ ਲਿਆ ਰਿਹਾ ਕਿ ਯਾਦ ਰਹੇ ਤੇਰੀ ਮਾਂ ਨੂੰ, ਜਿਹੜੀ ਕਹਿੰਦੀ ਮੈਨੂੰ ਕੁਛ ਨਹੀਂ ਦੋਸਤ ਲੈ ਕੇ ਦਿੰਦਾ। ਆ ਜਾ ਵਾਪਸ ਵੀ।
ਜ਼ਿਆਦਾ ਲਿਆ ਕਰ।
ਆ ਕਿੱਥੇ ਰੱਖਾਂ ਆਪਣੀ?
ਅਸੀਂ ਵੀ ਬਾਜ਼ਾਰ ਜਾਣਾ ਕਿਸ਼ੂ, ਸਾ- ਹਨਾ ਸਾਨੂੰ ਵੀ ਕੁਝ ਖਾਣ ਲਈ ਲਿਆ ਕੇ ਦੋ ਹੈ ਅਸ।
ਇਹ ਚ ਲਾ ਲਾ ਫਰਿੱਜ 'ਚ। ਆ ਦੇਖ ਲੈ।
ਤੇ ਇਹ ਲੈ ਕੇ ਆਏ ਸੀਗੇ ਡੈਡਾ ਮੰਮਾ ਲਈ ਸੂਟ ਚਿਲਡਰਨਸ ਡੇ ਤੇ। ਅਸੀਂ ਫਿਰ ਉਹੀ ਕਹਿ ਰਹੇ ਸੀਗੇ ਕਿ ਇਹ ਵਾਈਫ ਡੇ ਨਹੀਂ ਹੈਗਾ, ਚਿਲਡਰਨਸ ਡੇ ਸੀ, ਸਾਡੇ ਲਈ ਤਾਂ ਕੁਝ ਲੈ ਕੇ ਹੀ ਨਹੀਂ ਆਏ। ਤੇ ਇੱਥੇ ਨਾ ਕਿ ਮੰਮਾ ਕਹਿੰਦੇ ਕਿ ਚਲੋ ਤੁਹਾਡੀਆਂ ਫੋਟੋਆਂ ਖਿੱਚ ਦਿੰਦੇ ਹਾਂ। ਸਾਨੂੰ ਮੰਮਾ ਨੇ ਬਿਲਕੁਲ ਨਹੀਂ ਦੱਸਿਆ ਕਿ ਤੁਹਾਡੇ ਲਈ ਹੈ ਨਾ ਕਿ ਕੇਕ ਲੈ ਕੇ ਆਏ ਆ, ਲਾਈਕ ਬਈ ਕਿਉਂ, ਲੇਕਿਨ ਮੰਮਾ ਨੂੰ ਸਰਪ੍ਰਾਈਜ਼ ਦੇਣਾ ਆਉਂਦਾ ਵਾ ਹਨਾ, ਸਾਨੂੰ ਨਹੀਂ ਆਉਂਦਾ। ਤੇ ਇੱਥੇ ਨਾ ਕਿ ਬੂਆ ਆਏ ਸੀਗੇ ਸਾਡੇ ਹੈ ਨਾ, ਤੇ ਬੂਆ ਕੇਕ ਲੈ ਕੇ ਆਏ ਤੇ ਮੈਨੂੰ ਤਾਂ ਲੱਗਿਆ ਕੁਛ ਉਵੇਂ ਹੀ ਹੋਊਗਾ ਹੈ ਨਾ, ਬਾਅਦ 'ਚੋਂ ਦੇਖਿਆ ਕੇਕ ਆ। ਤੇ ਹੈ ਨਾ ਕਿ ਅਸੀਂ ਸਾਡਾ ਰਿਐਕਸ਼ਨ ਵੀ ਹੈ ਨਾ ਕਿ ਲਾਈਕ ਅਸੀਂ ਹੈਰਾਨ ਜਿਹੇ ਹੋ ਗਏ ਕਿ ਹੈਂ, ਸਾਨੂੰ ਲੱਗਿਆ ਕਿ ਸਾਡੇ ਗੁਆਂਢੀਆਂ ਨੂੰ ਯਾਦ ਰਹਿ ਗਿਆ ਹੈ ਨਾ ਕਿ ਨਾਲ ਦੇ ਹੈ ਨਾ ਕਿ ਉਹ ਛੋਟੇ ਬੱਚੇ ਨੇ ਕਿ ਉਹਨਾਂ ਲਈ ਕੇਕ ਲੈ ਕੇ ਆਈਏ, ਕਿ ਸਾਡੇ ਮੰਮਾ ਡੈਡਾ ਨਹੀਂ ਲੈ ਕੇ ਆਏ। ਪਹਿਲਾਂ ਸਾਡੇ ਦਿਮਾਗ 'ਚ ਇਹ ਆਇਆ, ਫਿਰ ਬਾਅਦ 'ਚ ਸਾਨੂੰ ਦੱਸਿਆ ਕਿ ਮੰਮਾ ਲੈ ਕੇ ਆਏ ਸੀਗੇ ਕੇਕ ਅਤੇ ਉੱਧਰ ਰੱਖਿਆ ਹੋਇਆ ਵਾ। ਅਤੇ ਫਿਰ ਅਸੀਂ ਬਾਅਦ 'ਚ ਬੜੇ ਖੁਸ਼ ਹੋਏ। ਐਂਡ then ਫਿਰ ਅਸੀਂ ਨਾ ਹੀ ਕੱਟਿਆ ਕੇਕ ਆਪਣਾ, ਬੜਾ ਸੋਹਣਾ ਜਿਹਾ ਲੱਗਿਆ ਮੈਨੂੰ, ਚੋਕਲੇਟ ਫਲੇਵਰ ਦਾ ਸੀਗਾ ਅਤੇ ਚੋਕਲੇਟ ਫਲੇਵਰ ਵੈਸੇ ਹੀ ਮੇਰਾ ਫੇਵਰੇਟ ਹੈ। ਇੱਥੇ ਨਾ ਕਿ ਦੇਖੋ ਸਾਡੀ ਨਾ ਕਿ ਵੀਡੀਓ ਵਗੈਰਾ ਖਿੱਚੀਆਂ ਜਾ ਰਹੀਆਂ ਨੇ ਕੈਂਡਲਸ ਵਗੈਰਾ ਲਗਾ ਕੇ। ਐਂਡ then ਫਿਰ ਅਸੀਂ ਕੇਕ ਕੱਟਿਆ ਸੀਗਾ। ਅਤੇ ਹਾਂ, ਮੇਰੇ ਸਾਰੇ ਫਰੈਂਡਸ ਨੂੰ ਵੈਰੀ ਹੈਪੀ ਚਿਲਡਰਨਸ ਡੇ। ਵੈਸੇ ਤਾਂ ਚਿਲਡਰਨਸ ਡੇ ਨਿਕਲ ਗਿਆ ਵਾ, ਲੇਕਿਨ ਫਿਰ ਵੀ ਹੈ ਨਾ ਕਿ ਤੁਹਾਨੂੰ ਸਾਰਿਆਂ ਨੂੰ ਚਿਲਡਰਨਸ ਡੇ ਦੀ ਬਹੁਤ ਬਹੁਤ ਸ਼ੁਭਕਾਮਨਾ, ਠੀਕ ਹੈ। ਐਂਡ then ਫਿਰ ਇੱਥੇ ਸਾਡੀਆਂ ਹੋ ਰਹੀਆਂ ਨੇ ਫੋਟੋਆਂ। ਮੈਂ ਨਾ ਘਰੇ ਸੁਬਾਹ ਦਾ ਰੌਲਾ ਪਾਇਆ ਸੀਗਾ ਕਿ ਬਈ ਅੱਜ ਚਿਲਡਰਨਸ ਡੇ ਆ, ਸਾਡੇ ਲਈ ਕੁਛ ਕਰੋ ਸਪੈਸ਼ਲ, ਕਿਉਂਕਿ ਅਸੀਂ ਪਹਿਲਾਂ ਨਹੀਂ ਕਰਦੇ ਹੁੰਦੇ ਸੀਗੇ ਇੰਨਾ ਸੈਲੀਬ੍ਰੇਟ, ਕਿਉਂਕਿ ਨਾ ਕਿਉਂਕਿ ਚਿਲਡਰਨਸ ਡੇ 'ਤੇ ਗੁਰਪੁਰਬ ਇਕੱਠੇ ਹੀ ਹੋ ਜਾਣਾ ਸੀਗਾ ਅਤੇ ਮੰਮਾ ਨਾ ਫਿਰ ਉਹਦੀਆਂ ਤਿਆਰੀਆਂ ਕਰਦੇ ਰਹਿੰਦੇ ਸੀ ਗੁਰਪੁਰਬ ਦੀ ਕਿ ਡੈਕੋਰੇਸ਼ਨ ਕਰਨੀ ਆ, ਠੀਕ ਹੈ, ਮੱਥਾ ਵਗੈਰਾ ਟੇਕਣਾ ਵਾ, ਇਸ ਲਈ। ਅਤੇ ਨਾ ਫਿਰ ਮੰਮਾ ਉੱਧਰ ਹੀ ਬਿਜ਼ੀ ਰਹਿੰਦੇ ਸੀਗੇ, ਮੰਮਾ ਡੇਟ ਵੀ ਭੁੱਲ ਜਾਂਦੇ ਸੀ। ਅਸੀਂ ਉਵੇਂ ਜਸਟ ਬਾਹਰ ਖਾਣ ਚਲੇ ਜਾਂਦੇ ਸੀਗੇ ਕਿ ਚਲੋ ਮੈਂ ਛੋਟੀ ਮੋਟੀ ਜਿਹੀ ਪਾਰਟੀ, ਲੇਕਿਨ ਮੰਮਾ ਨੇ ਐਵੇਂ ਲਾਈਕ ਕੇਕ ਵਗੈਰਾ ਅਸੀਂ ਕਦੇ ਚਿਲਡਰਨਸ ਡੇ 'ਤੇ ਨਹੀਂ ਗਾ ਕੱਟਿਆ, ਲੇਕਿਨ ਹਾਂ ਅਸੀਂ ਨਾ ਉਵੇਂ ਬਾਹਰ ਚਲੇ ਜਾਂਦੇ ਹੁੰਦੇ ਸੀਗੇ। ਅਤੇ ਇਸ ਵਾਰ ਨਾ ਕਿ ਮੈਂ ਰੌਲਾ ਪਾਇਆ ਸੀ ਕਿ ਬਈ ਸਾਨੂੰ ਤਾਂ ਚਾਹੀਦੀ ਆ ਪਾਰਟੀ, ਮੈਂ ਤੁਸੀਂ ਕੁਛ ਸਪੈਸ਼ਲ ਕਰੋ ਸਾਡੇ ਲਈ। ਅਤੇ ਫਿਰ ਮੰਮਾ ਨੇ ਸਾਨੂੰ ਦਿੱਤਾ ਸਰਪ੍ਰਾਈਜ਼। ਅਤੇ ਸਾਡੇ ਘਰ 'ਚੋਂ ਕਿਸੇ ਨੂੰ ਨਹੀਂ ਸਰਪ੍ਰਾਈਜ਼ ਦੇਣਾ ਆਉਂਦਾ, ਕਿਉਂਕਿ ਸਾਡਾ ਸਰਪ੍ਰਾਈਜ਼ ਪਹਿਲਾਂ ਹੀ ਖੁੱਲ੍ਹ ਜਾਂਦਾ ਵਾ, ਲੇਕਿਨ ਮੰਮਾ ਨੂੰ ਬਹੁਤ ਵਧੀਆ ਸਰਪ੍ਰਾਈਜ਼ ਦੇਣਾ ਆਉਂਦਾ, ਲਾਈਕ ਸਾਨੂੰ।
Hey guys, ਤਾਂ ਹੁਣ ਅਸੀਂ ਬਸ ਜਾ ਰਹੇ ਹਾਂ ਬਾਜ਼ਾਰ ਕੁਝ ਹੋਰ ਪਾਰਟੀ ਕਰਨ ਲਈ। ਤੇ ਆ ਕੀ ਆ?
ਚੱਲ ਬਦਲ ਕੇ ਜਾ ਹਣਾ।
ਤੇ ਦੇਖੋ ਮੇਰੀ ਅੱਖ ਦੇ ਉੱਤੇ ਕੀ ਕਹਿੰਦੇ ਬੂਆ ਨੂੰ?
ਗੁਹਾਰ ਨਹੀਂ।
ਹਾਂ, ਗੁਆਰਨੀ ਹੋ ਗਈ ਆ।
ਵਾਂਦਰ ਨਿਕਲੀ ਹੈ।
ਬਾਹਰ ਨਹੀਂ ਨਿਕਲਿਆ ਤਾਂ ਮੈਂ ਕਿਸੇ ਦੇ ਘਰੇ ਬੈਲ ਮਾਰ ਕੇ ਭੱਜ ਲਈ ਸੀ। ਛੋਟੇ ਹੁੰਦੇ ਐ ਨਿਕਲਦੀ ਹੁੰਦੀ ਸੀ।
ਉਹਦੇ ਨਾਲ ਮਾਰਿਆ ਉਹਦੇ ਪਹਿਲੇ ਦੇਖੀ। ਉਹ ਮੇਰੇ ਆਂਟੀ ਆਇਆ ਕਰੀ ਫਿਰੇ। ਚੱਲ ਉੱਠ।
ਤਾਂ ਮੇਰੇ ਮੇਰੀ ਗੁਆਂਢਣ ਨਿਕਲ ਗਈ ਸੀਗੀ ਦੇਖੋ ਅੱਖ ਤੇ, ਤੁਹਾਨੂੰ ਮੈਂ ਸੰਦੂਰ ਲਾਇਆ ਸੀਗਾ ਦੇਖੋ।
ਉੱਠ ਖੜਾ ਭਰਾਵਾ।
ਤੇ ਚਲੋ ਹੁਣ ਜੜ ਨਵੀਂ ਵਾਲੀ ਜਗ੍ਹਾ ਜਗ੍ਹਾ ਚੱਲਾਂਗੇ,
ਉੱਠਦੀ ਆ ਭਰਾਵਾ।
ਫਿਰ ਨੂੰ ਮਿਲ।
ਸਨੈਕਰਸ। ਤਾਂ ਚਲੋ ਹੁਣ ਚੱਲਦੇ ਹਾਂ। Then ਫਿਰ ਅਸੀਂ ਆਏ ਸੀਗੇ ਸਨੈਕਰਸ। ਸਾਡੇ ਇੱਥੇ ਇੱਕ ਨਵੀਂ ਜਗ੍ਹਾ ਖੁੱਲ੍ਹੀ ਹੈ। ਲਾਈਕ ਸਾਡੇ ਨਾ ਇੱਥੇ ਬਹੁਤ ਜ਼ਿਆਦਾ ਐਵੇਂ ਫੂਡ ਪੁਆਇੰਟਸ ਬਣ ਗਏ ਨੇ ਹੁਣ। ਲਾਈਕ ਕਾਫਲਾ ਵੀ ਇੱਥੇ ਹੁਣੀ ਹੁਣੀ ਖੁੱਲ੍ਹਿਆ ਸੀਗਾ ਐਂਡ then ਹੁਣ ਸਨੈਕਰਸ ਖੁੱਲ੍ਹਿਆ ਵਾ ਇੱਥੇ। ਹੋਰ ਬਹੁਤ ਸਾਰੇ ਨਾ ਲਾਈਕ ਬਣੇ ਹੋਏ ਨੇ ਨਾ ਕਿ ਚੀਜ਼ਾਂ ਐਵੇਂ ਖਾਣ ਪੀਣ ਨੂੰ। ਐਂਡ ਇੱਥੇ ਦੇਖੋ ਮੈਂ ਫੋਟੋ ਸੈਕਸ਼ਨ ਚੱਲ ਰਿਹਾ। ਅਤੇ ਉਸ ਤੋਂ ਬਾਅਦ ਇਹ ਲਾਈਕ ਤੁਹਾਨੂੰ ਮੈਂ ਦੱਸਿਆ ਕਿ ਨਵੀਂ ਜਗ੍ਹਾ ਖੁੱਲ੍ਹੀ ਹੈ ਅਤੇ ਇੱਥੇ ਨਾ ਲਾਈਕ ਸਾਡੇ ਇੱਥੇ ਬਹੁਤ ਜ਼ਿਆਦਾ ਖੁੱਲ੍ਹ ਚੁੱਕੀਆਂ ਨੇ। ਪਤਾ ਨਹੀਂ ਸਾਡੇ ਤੇ ਲੋਕਾਂ ਨੂੰ ਖਾਣਾ ਹੀ ਬੜਾ ਵਧੀਆ ਲੱਗਦਾ ਬਾਹਰਲਾ। ਲਾਈਕ ਸਾਡੇ ਇੱਥੇ ਕਾਫਲਾ ਖੁੱਲ੍ਹਿਆ, ਹੁਣ ਸਨੈਕਰਸ ਖੁੱਲ੍ਹਿਆ, ਹੋਰ ਵੀ ਬਥੇਰੀਆਂ ਪੰਜ ਛੇ ਜਗ੍ਹਾ ਹੋਰ ਨੇ, ਨਾਮ ਨਹੀਂ ਮੈਨੂੰ ਯਾਦ ਹੈਗੇ ਹੈ ਨਾ। ਲਾਈਕ ਬਹੁਤ ਸਾਰੀ ਜਗ੍ਹਾ ਖੁੱਲ੍ਹ ਗਈਆਂ ਨੇ ਅਤੇ ਐਵੇਂ ਹੁੰਦਾ ਨਾ ਕੋਈ ਵੀ ਨਵਾਂ ਜ ਨਵੀਂ ਜਗ੍ਹਾ ਖੁੱਲ੍ਹਦੀ ਆ ਤਾਂ ਨਾ ਕਿ ਬ ਇੰਨੀ ਜ਼ਿਆਦਾ ਭੀੜ ਹੁੰਦੀ ਆ। ਸਨੈਕਰਸ ਜਿਹੜੀ ਜਗ੍ਹਾ ਵਾ, ਇਹ ਮੇਰੇ ਟਿਊਸ਼ਨ ਦੇ ਕੋਲ ਹੀ ਆ। ਲਾਈਕ ਮੈਂ ਨਾ ਲਾਈਕ ਇੱਥੇ ਰੋਜ਼ ਹੀ ਸਿੱਧਾ ਨਿਕਲਦੇ ਹੁੰਦੇ ਹਾਂ ਅਤੇ ਮੈਂ ਨਾ ਰੋਜ਼ ਦੇਖਦੀ ਹਾਂ ਕਿ ਇੱਥੇ ਇੰਨੀ ਜ਼ਿਆਦਾ ਭੀੜ ਹੁੰਦੀ ਆ। ਮੈਨੂੰ ਜਦੋਂ ਮੰਮਾ ਛੱਡਣ ਜਾਂਦੇ ਨੇ ਉਦੋਂ ਵੀ ਇੰਨੀ ਜ਼ਿਆਦਾ ਭੀੜ ਹੋਊਗੀ ਅਤੇ ਸ਼ਾਮ ਨੂੰ ਲੈਣ ਆਉਂਦੇ ਆ ਉਦੋਂ ਵੀ ਇੰਨੀ ਜ਼ਿਆਦਾ ਭੀੜ ਹੁੰਦੀ ਆ। ਲਾਈਕ ਜਦੋਂ ਨਵੀਂ ਜਗ੍ਹਾ ਕੋਈ ਖੁੱਲ੍ਹੀ ਹੁੰਦੀ ਹੈ ਨਾ, ਇੰਨੀ ਭੀੜ ਹੁੰਦੀ ਹੈ ਕਿ ਸਾਰੇ ਟਰਾਈ ਕਰਨ ਆਉਂਦੇ ਆ ਕਿ ਚਲੋ ਦੇਖਦੇ ਹਾਂ ਕਿ ਕਿਹੋ ਜਿਹਾ ਨਾ ਇੱਥੋਂ ਦਾ ਖਾਣਾ ਹੈਗਾ ਵਾ। ਤਾਂ ਫਿਰ ਅਸੀਂ ਵੀ ਚਲੇ ਗਏ ਖਾਣ ਨਾ ਕਿ ਦੇਖਦੇ ਹਾਂ ਕਿ ਕਿਸ ਤਰੀਕੇ ਦਾ ਲੱਗ ਰਿਹਾ ਵਾ ਇੱਥੇ। ਅਤੇ ਇੱਥੇ ਨਾ ਕਿ ਬੜਾ ਵਧੀਆ ਲਾਈਕ ਮਾਹੌਲ ਜਿਹਾ ਵੀ ਸੀਗਾ ਐਂਡ ਇੱਥੋਂ ਦੀ ਲਾਈਟਿੰਗ ਬੜੀ ਵਧੀਆ ਸੀਗੀ। ਮੈਨੂੰ ਲਾਈਟਿੰਗ ਦਾ ਸਭ ਤੋਂ ਵਧੀਆ ਲੱਗਿਆ ਅਤੇ ਡੈਕੋਰੇਸ਼ਨ ਵੀ ਬੜਾ ਸੋਹਣਾ ਜਿਹਾ ਇੰਟੀਰੀਅਰ ਬਣਿਆ ਹੋਇਆ ਵਾ ਇੱਥੋਂ ਦਾ, ਬੜਾ ਸੋਹਣਾ ਵਾ। ਜੇ ਕੋਈ ਇੱਥੇ ਰਹਿੰਦਾ ਕੋਈ ਹੈ ਨਾ ਕਿ ਮੇਰੇ ਘਰ ਦੇ ਕੋਲੇ ਤਾਂ ਜ਼ਰੂਰ ਜਾ ਕੇ ਟਰਾਈ ਕਰੀਓ, ਬੜੀ ਵਧੀਆ ਜਗ੍ਹਾ ਵਾ। ਐਂਡ ਇੱਥੇ ਦੇਖੋ ਹੁਣ ਕੀਸ਼ੂ ਨੂੰ ਆਪਣੇ ਇਹ ਉੱਤੇ ਵਾਲੀ ਸਾਰੀ ਸਮੱਗਰੀ ਨੂੰ ਕੱਢ ਦੂਗਾ ਨਾ ਕਿ ਕੈਪਸੀਕਮ ਵਗੈਰਾ ਸਾਰਾ ਕੁਝ ਕੱਢ ਕੇ ਉਸ ਤੋਂ ਬਾਅਦ ਹੈ ਨਾ ਕਿ ਖਾਂਦਾ ਵਾ ਸਾਰਾ ਕੁਝ ਕੱਢ ਕੇ। ਤੇ ਸਤਿ ਸ਼੍ਰੀ ਅਕਾਲ ਮੇਰੇ ਦੋਸਤੋ, ਤਾਂ ਕਿਵੇਂ ਤੁਸੀਂ ਸਾਰੇ? ਤਾਂ ਹੁਣ ਅਸੀਂ ਜਾ ਰਹੇ ਹਾਂ ਟਿਊਸ਼ਨ ਵਿਦਆਊਟ ਬੈਗ। ਤਾਂ ਅੱਜ ਹੈਗੀ ਆ ਸਾਡੀ ਟਿਊਸ਼ਨ ਦੇ ਵਿੱਚ ਪਾਰਟੀ
और और मैं बताऊंगा किसकी।
Children Children's day ਦੀ।
Children day.
ਤਾਂ ਵੈਸੇ ਤਾਂ ਨਾ ਲਾਈਕ ਦੀਦੀ ਨੇ ਸਾਨੂੰ, ਅਸੀਂ ਸਾਰੇ ਟਿਊਸ਼ਨ ਵਾਲੇ ਬੱਚੇ ਨੇ ਪਲਾਨ ਕੀਤਾ ਸੀਗਾ ਕਿ ਚੌਦਾਂ ਨਵੰਬਰ ਨੂੰ ਚਿਲਡਰਨਸ ਡੇ ਆ ਕਿ ਉਸ ਦਿਨ ਪਾਰਟੀ ਕਰਾਂਗੇ, ਬੈਗ ਵਗੈਰਾ ਨਹੀਂ ਲੈ ਕੇ ਆਵਾਂਗੇ। ਬਟ ਉਸ ਤੋਂ ਬਾਅਦ ਨਾ ਸਾਰੇ ਦੀ ਕੰਪਲੇਂਟ ਸੀਗੀ ਕਿ ਉਦੋਂ ਨਾ ਪੇਪਰ ਸ਼ੁਰੂ ਹੋ ਜਾਣਾ ਸਾਡੇ ਅਤੇ ਫਿਰ ਪੜ੍ਹਿਆ ਨਹੀਂ ਜਾਣਾ ਅਤੇ ਇੰਜੋਏ ਵੀ ਨਹੀਂ ਹੋਣਾ। ਤਾਂ that's why ਫਿਰ ਅਸੀਂ ਹੁਣ ਇੱਕ ਡੇ ਡਿਸਾਈਡ ਕੀਤਾ ਵਾ ਅਤੇ ਹੁਣ ਅਸੀਂ ਜਾ ਰਹੇ ਹਾਂ ਪਾਰਟੀ 'ਤੇ। ਪਾਰਟੀ ਹੁਣ ਸਾਡੀ ਹੋਊਗੀ ਵਿਦਆਊਟ ਬੈਗਸ, ਅਸੀਂ ਜਾ ਰਹੇ ਹਾਂ। ਅਤੇ ਮੈਂ ਦੀਦੀ ਤੋਂ ਪਰਮਿਸ਼ਨ ਵੀ ਲੈ ਲਈ ਆ ਕਿ ਮੈਂ ਦੀਦੀ ਨੂੰ ਕਿਹਾ ਸੀ ਕਿ ਆਪਣਾ ਫੋਨ ਲੈ ਆਵਾਂ, ਦੀਦੀ ਕਹਿੰਦੇ ਲੈ ਆ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਜਿੰਨੇ ਵੀ ਟਿਊਸ਼ਨ 'ਤੇ ਪੜ੍ਹਦੇ ਨੇ ਸਾਰਿਆਂ ਨੂੰ ਮਿਲਾਉਂਗੀ, ਪਲੱਸ ਕਿਵੇਂ ਅਸੀਂ ਇੰਜੋਏ ਕੀਤਾ ਉਹ ਵੀ ਦਿਖਾਉਂਗੀ। So are you excited?
Yes.
Oh yes.
Yes, we excited. ਤਾਂ ਚਲੋ ਫਿਰ ਹੁਣ ਫਟਾਫਟ ਚੱਲਦੇ ਹਾਂ। ਤੇ ਸਭ ਤੋਂ ਪਹਿਲਾਂ ਮੈਂ ਜਾਊਂਗੀ ਆਪਣੀ ਯੂਟਿਊਬਰ ਫਰੈਂਡ ਦੇ ਘਰੇ, ਮਤਲਬ ਜਸਲੀਨ ਦੇ ਘਰੇ, ਉਹਨੂੰ ਵੀ ਮਿਲਾਉਣਾ ਹੈ ਤੇ ਉਸ ਤੋਂ ਫਿਰ ਚੱਲਾਂਗੇ ਆਪਾਂ ਟਿਊਸ਼ਨ। ਆ ਗਿਆ ਮੇਰੀ ਫਰੈਂਡ ਦੇ ਘਰ, YouTuber friend YouTuber friend ਦੇ ਘਰੇ।
Hello guys.
ਤੇ ਹੁਣ ਅਸੀਂ ਬਸ ਜਾਵਾਂਗੇ ਪੰਜ ਮਿੰਟ ਦੇ ਵਿੱਚ ਟਿਊਸ਼ਨ। ਤੇ was excited? Are you excited? Yes.
Yes.
Yes. ਤੇ ਇਹਦੀ ਅ, ਭੈਣ ਵੀ ਜਾ ਰਹੀ ਹੈ ਉੱਥੇ, ਤਾਂ ਉਹਨੂੰ ਵੀ ਆਪਾਂ ਮਿਲਾਵਾਂਗੇ ਤੁਹਾਡੇ ਤੋਂ। ਤਾਂ ਚਲੋ ਹੁਣ ਫਿਰ ਚੱਲਦੇ ਹਾਂ ਫਟਾਫਟ।
ਕੀ ਹੋ ਗਿਆ, ਕੀ ਹੋ ਗਿਆ? ਟਿਊਸ਼ਨ ਤੋਂ ਹਟੀ ਆ।
ਕੰਮ ਕਰ ਰਹੀ ਆ ਮੇਰਾ ਕਿਉਂਕਿ ਮੈਂ ਕੀ ਚੁੱਕਾਂ, ਆਪਣਾ ਆਪ ਚੁੱਕੂ। ਭਾਰੀ ਤਾਂ ਹੋਊਗਾ ਹੀ ਹੁਣ, ਇੰਨਾ ਸਮਾਨ ਹੈ ਇਹਦੇ ਵਿੱਚ। ਪੈਰਾਂ ਨਾਲ ਭੈਣੇ। ਅੱਜ ਮੇਨ ਬੰਦਾ ਵਾ ਆਪਣੇ ਉਹਦੇ ਵਿੱਚ। ਦੇਖੋ, ਇੱਕ ਔਰ ਆਈ ਹੈ, ਇੱਕ ਔਰ ਆਈ ਹੈ, ਕੋਈ ਲੜਕੀ ਆਈ ਹੈ। ਹੈਲੋ। ਚੱਲੇ ਬੰਦੇ ਹੈਗੇ ਨੇ ਉਹਨੇ ਟਿਊਸ਼ਨ ਤੇ। ਹਾਏ।
ਮਜ਼ਦੂਰੀ ਚੱਲ ਰਹੀ ਹੈ।
ਮਜ਼ਦੂਰੀ ਲੇਬਰ।
ਆਇਆ ਦੀ ਨੂੰ ਦੀ ਕਰੀਏ ਦੀ ਦੀਦੀ
ਕੈਮਰਾ ਸ਼ਾਇ ਦੀਦੀ।
ਓਏ ਪਿੱਛੇ ਨੂੰ ਕਰ ਦੋ ਚੇਅਰਸ। ਓਏ ਦੀਦੀ ਤੂੰ ਵੀ ਆ ਗਈ ਅੱਜ।
ਟਿੱਡੀ।
ਦੀਦੀ ਤੁਹਾਨੂੰ ਇੱਕ ਗੱਲ ਦੱਸਣੀ ਆ। ਦੀਦੀ ਗਲਤ ਗੱਲ ਆ।
ਕੀ ਗਲਤ ਗੱਲ ਆ?
ਹਰ ਫਰਾਈਡੇ ਐਗਜ਼ਾਮ ਹੁੰਦੇ ਨੇ,
ਕੀ ਦੱਸਦਾ?
ਭਾਈ ਇਹ ਸੈਂਟ ਹੈ।
ਸੈਂਟ ਕੀ ਹੁੰਦਾ? ਕੋਇਨ ਨੂੰ ਕਹਿੰਦੇ ਆ?
ਹਾਂ, ਜਿਵੇਂ ਆਪਣੇ ਇੱਥੇ ਇੱਕ ਰੁਪਏ ਦਾ ਕੋਇਨ ਹੁੰਦਾ, ਇੱਥੇ ਸੈਂਟ।
ਯਾਰ, ਫੋਕਸ ਨਹੀਂ ਹੋ ਰਿਹਾ। ਇਹ ਤਾਂ ਗਾਂਧੀ ਜੀ ਲੱਗ ਰਹੇ ਆ।
ਗਾਂਧੀ ਜੀ। ਸਸਤਾ ਗਾਂਧੀ, ਸਸਤਾ ਗਾਂਧੀ, ਸਸਤਾ ਗਾਂਧੀ।
Good evening, hello. ਉਹ ਮੰਦਰ ਚੋਂ ਆਇਆ, ਟਿੱਕਾ ਲਗਾਇਆ ਹੋਇਆ ਨੇ। ਤੇ ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਆਪਣੀ ਚਿਲਡਰਨਸ ਡੇ ਜੋ ਅਸੀਂ ਸੈਲੀਬ੍ਰੇਟ ਕੀਤਾ ਆਪਣੀ ਟਿਊਸ਼ਨ 'ਤੇ। ਲਾਈਕ ਇਹ ਜੋ ਚਿਲਡਰਨਸ ਡੇ ਦੀ ਪਾਰਟੀ ਸੀਗੀ ਨਾ, ਅਸੀਂ ਦੀਦੀ ਨੂੰ ਕਿਹਾ ਕਿ ਦੀਦੀ, ਸਾਡੇ ਨਵੰਬਰ ਦੇ ਵਿੱਚ ਪੇਪਰ ਸ਼ੁਰੂ ਹੋ ਜਾਣੇ ਆ, ਲਾਈਕ ਜਿਸ ਦਿਨ ਚਿਲਡਰਨਸ ਡੇ ਆ। ਸਾਡੇ ਸਕੂਲ ਦੇ ਤਾਂ ਨਹੀਂ ਅਜੇ ਚਲੋ ਸ਼ੁਰੂ ਹੋਏ, ਲੇਕਿਨ ਜਿਹੜੇ ਬਾਕੀ ਸਕੂਲਸ ਦੇ ਬੱਚੇ ਨੇ ਉਹਨਾਂ ਦੇ ਲਾਈਕ ਸ਼ੁਰੂ ਹੋ ਚੁੱਕੇ ਨੇ ਐਗਜ਼ਾਮਸ। ਤਾਂ ਸਾਡੀ ਸਾਰੀ ਟਿਊਸ਼ਨ ਦੇ ਬੱਚਿਆਂ ਨੇ ਐਵੇਂ ਫੈਸਲਾ ਲਿੱਤਾ ਕਿ ਅਸੀਂ ਚਿਲਡਰਨਸ ਡੇ ਦੀ ਪਾਰਟੀ ਪਹਿਲਾਂ ਹੀ ਕਰ ਲਵਾਂਗੇ। ਲਾਈਕ ਅਸੀਂ ਅਕਤੂਬਰ ਦੇ ਵਿੱਚ ਹੀ ਕਿਸੇ ਕਿਸੇ ਦਿਨ ਕੀਤੀ ਸੀਗੀ ਪਾਰਟੀ, ਇੱਕ ਦਿਨ ਫਿਕਸ ਕੀਤਾ ਜਿਸ ਦਿਨ ਸਾਰੇ ਕੋਈ ਲਾਈਕ ਬਿਜ਼ੀ ਨਹੀਂ ਹੈਗਾ, ਸਾਰੇ ਆ ਸਕਦੇ ਨੇ। ਐਂਡ then ਫਿਰ ਅਸੀਂ ਉਸ ਦਿਨ ਸੈਲੀਬ੍ਰੇਟ ਕਰਦੇ ਸੀਗੇ ਚਿਲਡਰਨਸ ਡੇ। ਅਤੇ ਫਿਰ ਮੈਂ ਸੋਚਿਆ ਚਲੋ ਚਿਲਡਰਨਸ ਡੇ ਵਾਲੇ ਦਿਨ ਹੀ ਤੁਹਾਡੇ ਨਾਲ ਸ਼ੇਅਰ ਕਰ ਲੂੰਗੀ ਇਹ ਵਾਲੀ ਵੀਡੀਓ ਮੈਂ।
ਕੋਲਗੇਟ। ਓਕੇ, ਦੁਬਾਰਾ ਕੀ ਦੁਬਾਰਾ
ਕਰਨਾ।
Ready, ready for punishment and punishment. ਸੋਚੋ, ਉਹਦਾ ਸੀਗਾ ਮੈਂਟੋਸ।
ਹੈ।
ਦੀਦੀ, मुझे पता नहीं थी करना क्या है। ਟੈਗਲਾਈਨ ਬੋਲ। ਉਹਦੀ ਤਾਂ ਕਰਨੀ ਸਭ ਤੋਂ ਔਖੀ ਹੈ। ਦੀਦੀ, ਕਰਨਾ ਕੀ ਹੈ? ਓਏ, ਦੋ ਛਾਲਾਂ ਮਾਰ ਇਹਦੀ ਮਿਮਿਕਰੀ ਮੈਂ ਬੋਲੀ। ਵਾਹ ਵਾਹ, ਮੇਰੀ ਛਾਲ ਵੀ ਨਹੀਂ ਹੈਗੀ। ਮੈਂ ਦੱਸਦੀ ਹਾਂ ਕਿ ਦੀਦੀ ਐਸੇ ਮਤ ਕਹਿਣਾ। ਆਹੋ, ਇਹ ਕਹਿਣਾ ਹੁੰਦਾ। ਓਏ, ਤੂੰ ਵੀ ਭੰਨ ਦੇਣੀ ਸੀ ਤੂੰ ਪਿੱਛੇ। ਦੀਦੀ, have a good day.
Have a nice day, ਦੀਦੀ, bye.
Tight ਹੋ ਗਏ।
Very good.
अब है जिंदगी के साथ भी, जिंदगी के बाद भी हम साथ हैं।
ओ, मेरे को पता है, साथ साथ है वाली है।
ਓਏ ਨਹੀਂ, ਇਹ ਤਾਂ ਇਹ ਤਾਂ ਮੇਰੀ ਆ L I C. ਹਾਂ, L I C.
E L L C. ये करती इसकी कर देती हूँ।
ਨਹੀਂ, ਉਹ ਮਿਕਰੀ ਨਹੀਂ, ਇਹਨੂੰ ਤਾਂ ਕੁਝ ਹੋਰ ਦਵਾਂਗੇ।
ਕੱਚਾ ਪਾਪੜ, ਪੱਕਾ ਪਾਪੜ, ਕੱਚਾ ਪਾਪੜ, ਪੱਕਾ ਪਾਪੜ, ਕੱਚਾ ਪਾਪੜ, ਪੱਕਾ ਪਾਪੜ।
The taste of Amul दूध पीता
ਹੈ ਇੰਡੀਆ।
ये दिल मांगे मोर। दिल मांगे मोर।
ਮੈਨੂੰ ਪਤਾ।
ਮੈਂ ਆਂਦਾ ਵੀ ਨਹੀਂ ਹੋਣਾ। ਪੈਪਸੀ। ਦਿਲ ਮਾਂਗੇ ਮੋਰ। The secret of our energy.
ਉਹ ਮੈਨੂੰ ਆਂਦਾ, ਮੈਨੂੰ ਮੈਨੂੰ ਆਂਦਾ।
ਉਹ ਜਿਹਦੇ ਬੰਦਾ ਭੱਜ ਕੇ ਜਾਂਦਾ ਉੱਤੇ। ਹਾਂ। ਦੀਦੀ, ਚੁੱਪ ਤਾਂ ਕਰਨੀ ਰੇ। The secret of our energy. The secret of our
ਮੈਂ ਸਹੀ ਬੋਲਿਆ ਸੀ ਨਾ?
ਯੈਸ।
ਹਾਂ, ਸਿੰਘ ਭਾਈ ਕੁਝ ਬੋਲ। ਤਾੜੀਆਂ ਮਾਰੋ ਭਾਈ। Not confusion, great combination. Yeah. Not confusion, great combination. Great combination ਤਾਂ ਬਟਰ ਬ੍ਰੈਡ ਦਾ ਹੀ ਹੈ।
ਜਿੱਥੇ ਸਾਡੀ ਗੇਮ ਚੱਲ ਰਹੀ ਸੀਗੀ, ਦੀਦੀ ਟੈਗਲਾਈਨ ਬੋਲਦੇ ਸੀਗੇ ਅਤੇ ਉੱਥੇ ਫਿਰ ਅਸੀਂ ਦੱਸਣਾ ਸੀ ਕਿਹਦੀ ਗੱਲ ਹੋ ਰਹੀ ਹੈ, ਅਤੇ ਜਿਹੜਾ ਨਹੀਂ ਕਰ ਸੀ ਉਹਨੂੰ ਪਨਿਸ਼ਮੈਂਟ ਮਿਲਦੀ ਸੀਗੀ।
ਤੇ ਇਹ ਹੈਗੀਆਂ ਨੇ ਮੇਰੀ ਸਾਰੀ ਫਰੈਂਡਸ ਟਿਊਸ਼ਨ ਦੀਆਂ, ਕਹਿ ਸਕਦੇ ਹਾਂ ਮੇਰਾ ਗਰੁੱਪ ਹੈ ਨਾ, ਕਿ ਟਿਊਸ਼ਨ 'ਤੇ ਸਾਡੀ ਲਾਈਕ ਇਹ ਮੇਰੇ ਏਜ ਗਰੁੱਪ ਦੀਆਂ ਹੀ ਕੁੜੀਆਂ ਨੇ ਅਤੇ ਸਾਡੀ ਬੜੀ ਵਧੀਆ ਬੋਂਡਿੰਗ ਆ, ਬੜੀ ਵਧੀਆ ਵਾ ਲਾਈਕ ਸਾਡੀ ਸਾਰਿਆਂ ਦੀ ਬਣਦੀ ਹੈ ਨਾ। ਐਂਡ then ਉਸ ਤੋਂ ਬਾਅਦ ਇਹ ਅਸੀਂ ਨਾ ਖੇਡ ਰਹੇ ਮਿਊਜ਼ੀਕਲ ਚੇਅਰਸ ਦੀ ਵਾਰੀ ਆ। ਸਭ ਤੋਂ ਪਹਿਲਾਂ ਛੋਟੇ ਬੱਚੇ ਜਿੰਨੇ ਵੀ ਛੋਟੇ ਨੇ ਉਹਨਾਂ ਦੀ ਵਾਰੀ ਹੋਈ ਐਂਡ ਕੁੜੀਆਂ ਦੀ ਵਾਰੀ ਸੀ, ਐਂਡ then ਫਿਰ ਆਈ ਮੁੰਡਿਆਂ ਦੀ ਵਾਰੀ। ਐਵੇਂ ਦੀਦੀ ਨੇ ਗਰੁੱਪਸ ਬਣਾ ਤੇ ਸੀਗੇ ਅਤੇ ਐਵੇਂ ਸਹੀ ਵੀ ਰਿਹਾ, ਲਾਈਕ ਨਾ ਗਰੁੱਪ ਜੇ ਬਣਾ ਤੇ ਅਤੇ ਬੜਾ ਮਜ਼ਾ ਆਇਆ। ਮੈਂ ਮੋਸਟਲੀ ਇਹਨਾਂ ਕੀ ਕਲਿੱਪਸ ਨਾ ਕੱਟ ਕੀਤੀਆਂ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਰਹੀ ਸੀਗੀ, ਬਹੁਤ ਜ਼ਿਆਦਾ, ਲਾਈਕ ਇੱਕ ਘੰਟੇ ਦੀ ਵੀਡੀਓ ਬਣ ਰਹੀ ਸੀਗੀ। ਬਹੁਤ ਸਾਰੇ ਕਲਿੱਪਸ ਮੈਂ ਕੱਟ ਕੀਤੀਆਂ ਨੇ, ਬੜਾ ਮਜ਼ਾ ਆਇਆ। ਲੇਕਿਨ ਇਹਨਾਂ ਕਿ ਐਵੇਂ ਅਸੀਂ ਜੋ ਕੀਤਾ ਅਤੇ ਇਹ ਹੈਗਾ ਵਾ ਲਾਸਟ ਰਾਊਂਡ, ਲਾਸਟ ਰਾਊਂਡ ਨਹੀਂ, ਮੁੰਡਿਆਂ ਦਾ ਲਾਸਟ ਰਾਊਂਡ ਸੀਗਾ। ਅਤੇ ਹੈ ਨਾ ਕਿ ਇਹਦੇ ਵਿੱਚ ਨਾ ਕਿ ਵਿਚਾਰਿਆਂ ਨੇ ਜਿੱਤਣਾ ਸੀਗਾ ਜਿਹਨੇ ਰੈੱਡ ਟੀ ਸ਼ਰਟ ਪਾਈ ਹੋਈ ਆ, ਬਟ ਵਿਚਾਰੇ ਨਾਲ ਕੁਛ ਗਲਤੀ ਹੋ ਗਿਆ। ਤਾਂ ਦੇਖੋ ਫਿਰ ਉਹਨਾਂ ਕੀ ਹੋਇਆ। ਦੀਦੀਆਂ ਨੇ ਨਾ ਬਹੁਤ ਵਧੀਆ ਅਰੇਂਜਮੈਂਟ ਕੀਤਾ ਹੋਇਆ ਸੀਗਾ ਪਾਰਟੀ ਦਾ। ਮੈਂ ਸੋਚਿਆ ਸੀਗਾ ਕਿ ਅਸੀਂ ਸਾਰੇ ਨਾ ਲਾਈਕ ਜਿੰਨੇ ਫਰੈਂਡਸ ਅਸੀਂ ਕਿ ਅਸੀਂ ਕੰਟਰੀ ਕਰਕੇ ਨਾ ਕਿ ਪਾਰਟੀ ਕਰਾਂਗੇ, ਬਟ ਨਾ ਕਿ ਐਵੇਂ ਨਹੀਂ ਕੀਤਾ। ਲਾਈਕ ਦੀਦੀਆਂ ਨੇ ਖੁਦ ਹੀ ਸਾਰਾ ਅਰੇਂਜਮੈਂਟ ਕੀਤਾ, ਬੜਾ ਵਧੀਆ ਕੀਤਾ ਹੋਇਆ ਸੀਗਾ। ਸੱਚੀ ਮੈਂ ਪਹਿਲੀ ਵਾਰ ਇਹ ਚੀਜ਼ ਦੇਖੀ ਟਿਊਸ਼ਨ 'ਤੇ। ਅਤੇ ਐਵੇਂ ਮੈਂ ਆਪਣੀ ਫਰੈਂਡ ਨੂੰ ਘਰ ਛੱਡ ਕੇ ਆਉਣਾ, ਅਸੀਂ ਵੀ ਜਾ ਰਹੇ ਹਾਂ।